ਇਹਦਾ ਖਾਣ ਦਾ ਜਿਵੇਂ ਕਿਸੇ ਭਰਾ ਦੇ ਸੱਟ ਵੱਜੀ ਹੈ, ਐਕਸੀਡੈਂਟ ਹੁਣ ਬਹੁਤ ਹੁੰਦੇ ਆ, ਠੀਕ ਹੈ, ਖਾਸ ਕਰਕੇ ਜਦੋਂ ਸਿਆਲਾਂ ਦੇ ਦਿਨ ਆਉਂਦੇ, ਠੰਡ ਦੇ ਦਿਨ ਆਉਂਦੇ, ਉਦੋਂ ਸਰੀਰ ਸਾਰਾ ਦੁਖਦਾ ਬਈ, ਠੀਕ ਹੈ।
ਹੂੰ ਹੂੰ ਹੂੰ
ਉਦੋਂ ਡਾਕਟਰ ਵੀ ਆਮ ਹੀ ਕਹਿੰਦੇ ਤੁਸੀਂ ਖਰੌੜਿਆਂ ਦਾ ਸੂਪ ਪੀਣਾ, ਬੱਕਰੇ ਦੇ ਖਰੌੜਿਆਂ 'ਚ ਬਹੁਤ ਜਾਨ ਹੁੰਦੀ ਹੈ ਨਾ, ਤੇ ਜਾਂ ਮੀਟ ਖਾਣਾ।
ਹੂੰ ਹੂੰ
ਮੀਟ ਹੁਣ ਬਈ ਡੇਲੀ ਆਪਾਂ ਤੋਂ ਨਹੀਂ ਲਿਆਂਦਾ ਜਾਣਾ, ਠੀਕ ਹੈ, ਡੇਲੀ ਲਿਆ ਕੇ ਬਣਾਉਣਾ ਬਹੁਤ ਔਖਾ।
ਹਾਂਜੀ।
ਇਹਦਾ ਇਹੀ ਫਾਇਦਾ, ਤੁਸੀਂ ਇਹਨੂੰ ਡੱਬਾ ਲੈ ਜਾਓ, ਥੋੜ੍ਹਾ ਜਿਹਾ ਪਾਣੀ ਗਰਮ ਕਰੋ, ਉਹਦੇ ਵਿੱਚ 2-4 ਪੀਸ ਪਾਓ ਜਿੰਨੇ ਤੁਸੀਂ ਉੱਥੋਂ ਖਾਧੇ ਜਾਂਦੇ ਆ, ਉਹਨੂੰ ਪੂਰਾ ਗਰਮ ਕਰੋ 5-10 ਮਿੰਟਾਂ 'ਚ, ਇੱਕ ਤਾਂ ਤੁਹਾਡੇ ਟਾਈਮ ਦੀ ਬਚਤ ਹੈ, ਬਾਕੀ ਤੁਸੀਂ ਡੱਬਾ ਉਵੇਂ ਰੱਖ ਦਿਓ, ਤੁਹਾਨੂੰ ਡੇਲੀ, ਹਾਂ ਡੇਲੀ ਤੁਹਾਨੂੰ ਜਾਣ ਦੀ ਲੋੜ ਨਹੀਂ।
ਹੂੰ ਹੂੰ ਵੀ ਬਣਿਆ ਬਣਾਇਆ ਮੀਟ ਤਿਆਰ ਹੋ ਜਾਂਦਾ ਘਰੇ 5-10 ਮਿੰਟਾਂ 'ਚ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਰਾੜ ਫਾਰਮ ਤੇ ਪਹੁੰਚੇ ਆ ਤੇ ਆਪਣਾ ਜਿਹੜਾ ਬਾਈ ਆ ਇਹ ਪਾਉਂਦਾ ਬੱਕਰੇ ਦਾ ਤੇ ਮੁਰਗੇ ਦਾ ਅਚਾਰ, ਤੇ ਬਾਈ ਤੋਂ ਲੈਨੇ ਆਪਾਂ ਜਾਣਕਾਰੀ ਵੀ ਇਹਦਾ ਕੀ ਸਿਸਟਮ ਹੁੰਦਾ ਹਨਾ, ਕਿੰਨਾ ਪ੍ਰਾਈਜ਼ ਹੁੰਦਾ, ਕਿੰਨਾ ਕੁ ਚਿਰ ਇਹ ਖਰਾਬ ਨਹੀਂ ਹੁੰਦਾ, ਸਾਰੀਆਂ ਗੱਲਾਂ ਬਾਤਾਂ ਆਪਾਂ ਬਾਈ ਦੇ ਨਾਲ ਕਰਨੀਆਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਨਵਜੋਤ, ਤੁਹਾਡਾ ਸਵਾਗਤ ਹੈ ਆਪਣੇ ਬਰਾੜ ਫਾਰਮ ਤੇ। ਜਿਹੜੇ ਭਰਾ ਦੇਖ ਰਹੇ ਆ ਉਹਨਾਂ ਨੂੰ ਬਾਈ ਸਤਿ ਸ੍ਰੀ ਅਕਾਲ।
ਹਾਂਜੀ, ਤੇ ਆਪਣਾ ਪਿੰਡ ਕਿਹੜਾ ਬਾਈ ਜੀ ਸਭ ਤੋਂ ਪਹਿਲਾਂ ਆਪਣਾ?
ਪਿੰਡ ਆਪਣਾ ਵੀਰੇ ਲਾਸਟ ਪਿੰਡ ਆ ਬਠਿੰਡੇ ਦਾ, ਕੋਠੇ ਕੋਰ ਸਿੰਘ ਵਾਲੇ, ਬਠਿੰਡਾ ਮੁਕਤਸਰ ਰੋਡ ਤੇ ਪਿੰਡ ਭਲਾਈਆਂ ਨਾ, ਤੇ ਉਹਦੇ ਨਾਲ ਹੀ ਆਪਣਾ 3 ਕਿਲੋਮੀਟਰ ਪਿੰਡ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਜਿਹੜਾ ਇਹ ਆਪਾਂ ਅਚਾਰ ਵਾਲਾ ਕੰਮ ਆ ਹਨਾ, ਵੀ ਆਪਾਂ ਕਿਹੜੇ ਕਿਹੜੇ ਜਾਨਵਰ ਦਾ ਅਚਾਰ ਪਾਉਣੇ ਤੇ ਇਹਦਾ ਸਿਸਟਮ ਕੀ ਹੁੰਦਾ ਸਾਰਾ, ਵੀ ਕੌਣ ਇਹਨੂੰ ਖਾ ਸਕਦਾ, ਕੀ ਸਿਸਟਮ ਹਿਸਾਬ ਕਿਤਾਬ ਕੀ ਹੁੰਦਾ ਇਹਦਾ?
ਹਾਂਜੀ ਹਾਂਜੀ। ਇਹ ਨਵਜੋਤ ਆਪਣੇ ਕੋਲੇ ਬਈ ਜ਼ਿਆਦਾ ਤਾਂ ਬੱਕਰੇ ਦਾ ਹੀ ਹੁੰਦਾ, ਤੇ ਨਾਲ ਆਪਾਂ ਨਾ ਇੱਕ ਥੋੜਾ ਲੋ ਬਜਟ ਚ ਹੋ ਜਾਂਦਾ ਦੇਸੀ ਮੁਰਗੇ ਦਾ ਅਚਾਰ।
ਹੂੰ ਹੂੰ
ਇਹ ਦੋਨੇ ਅਚਾਰ ਹੀ ਆਪਾਂ ਤਿਆਰ ਕਰਦੇ ਆ।
ਠੀਕ ਹੈ।
ਤੇ ਬੱਕਰੇ ਦਾ ਆਪਣੇ ਕੋਲੇ ਜ਼ਿਆਦਾ ਸੇਲ ਹੋ ਰਿਹਾ ਤੇ ਮੁਰਗੇ ਦਾ ਵੀ ਵਧੀਆ ਲੈ ਰਹੇ ਆ।
ਹੂੰ
ਤੇ ਜਿਵੇਂ ਆਪਣਾ ਬਈ ਐਤਕੀ ਨਵਾਂ ਕੰਮ ਸੀ, ਪਹਿਲੀ ਵਾਰ ਕੰਮ ਸੀ, ਤੇ ਲੋਕਾਂ ਨੇ ਬਹੁਤ ਵਿਸ਼ਵਾਸ ਕੀਤਾ ਤੇ ਬਹੁਤ ਡਿਮਾਂਡ ਰਹੀ ਹੈ, ਸਾਥੋਂ ਪੂਰਾ ਨਹੀਂ ਹੁੰਦਾ।
ਹੂੰ
ਹਫ਼ਤੇ 'ਚ 2-2 3-3 ਦਿਨ ਵੀ ਅਸੀਂ ਪਾ ਕੇ ਸਾਡਾ ਨਾਲ ਦੀ ਨਾਲ ਬੁਕਿੰਗ ਤੇ ਹੀ ਵਿਕੀ ਜਾਂਦਾ ਅਚਾਰ। ਨਹੀਂ ਤੁਹਾਨੂੰ ਪਤਾ ਹੀ ਹੈ ਨਵੇਂ ਬੰਦੇ ਦਾ ਮੰਨ ਲਓ ਹਰੇਕ ਕੰਮ ਨਾ ਰੁੱਕ ਕੇ ਚੱਲਦਾ।
ਹੂੰ
ਆਪਣੇ ਤੇ ਵਿਸ਼ਵਾਸ ਬਣਾਈ ਲੋਕਾਂ ਨੂੰ ਬੱਕਰੀਆਂ ਦਾ ਕਰਕੇ, ਆਪਾਂ ਪਹਿਲਾਂ ਬੱਕਰੀਆਂ 'ਚ ਵੀ ਨਹੀਂ ਕਿਸੇ ਨਾਲ ਹੇਰਾਫੇਰੀ ਕਰੀ ਹਨਾ, ਤੇ ਤਾਂ ਹੀ ਆਪਾਂ ਇਹ ਇੱਕ ਨਾ ਮੈਂ ਕੜੀ ਵੀ ਤੋੜੀ ਹੈ।
ਹੂੰ ਹੂੰ
ਨਹੀਂ ਕੀ ਕਰਦੇ ਸੀ, ਜਿਹੜਾ ਵੀ ਅਚਾਰ ਪਾਉਣ ਲੱਗਦੇ ਨਵਾਂ ਬੰਦਾ 700 ਦਾ ਜੀ ਕਿਲੋ, 800 ਦਾ ਕਿਲੋ ਜੀ, 900 ਦਾ ਕਿਲੋ।
ਹੂੰ ਹੂੰ
ਮੈਂ ਸਾਰਿਆਂ ਨੂੰ ਰੇਟ ਵਧਾਤਾ ਜੀ ਜਦੋਂ ਐਤਕੀ ਪਹਿਲੇ ਸਾਲ ਹੀ।
ਆਪਣਾ ਕੀ ਰੇਟ ਰਹਿੰਦਾ ਬਾਈ?
ਆਪਣਾ ਬਾਈ ਪਹਿਲਾਂ 1300 ਸੀ, ਹੁਣ 1350 ਹੈ, ਠੀਕ ਹੈ।
ਹੂੰ
ਤੇ ਇਹ ਹੁੰਦਾ ਮਾਰਕੀਟ ਤੇ ਬੱਕਰਿਆਂ ਦੀ ਤੇ, ਠੀਕ ਹੈ, ਮੁਰਗੇ ਦਾ 750 ਹੁੰਦਾ।
ਠੀਕ ਹੈ। ਹੂੰ
ਇਹ ਕੋਈ 5-10 ਰੁਪਏ ਤਾਂ ਠਾਂ, ਜਿਵੇਂ ਜਾਨਵਰ ਮਹਿੰਗਾ ਹੋਈ ਜਾਂਦਾ ਸਸਤਾ ਹੋਈ ਜਾਂਦਾ, ਉਵੇਂ ਜੇ ਹੁਣ ਸਸਤੇ ਹੋ ਜਾਣਗੇ ਬੱਕਰੇ ਆਪਾਂ ਸਸਤਾ ਕਰ ਦਿਆਂਗੇ। ਪਰ ਮੈਂ ਜਦੋਂ ਘਰੇ ਪਾ ਪਾ ਕੇ ਅਸੀਂ ਬਈ ਗਰਮੀਆਂ 'ਚ ਹੀ ਲੱਗ ਗਿਆ ਸੀ ਮੈਂ ਆਪਦੇ ਚੈੱਕ ਕਰਨ ਵੀ ਕਿਹੜਾ ਅਚਾਰ ਖਰਾਬ ਨਹੀਂ ਹੁੰਦਾ, ਕਿਉਂਕਿ ਗਰਮੀਆਂ 'ਚ ਪਤਾ ਲੱਗ ਜਾਂਦਾ ਮੌਸਮ, ਗਰਮੀ 'ਚ ਹੀ ਖਰਾਬ ਹੁੰਦਾ।
ਠੀਕ ਹੈ। ਹੂੰ ਹੂੰ
ਤੇ ਉਦੋਂ ਮੈਂ ਚੈੱਕ ਕਰਿਆ ਤੇ ਉਦੋਂ ਮੈਂ ਇੱਕ ਬਜਟ ਵੀ ਦੇਖਿਆ, ਮੈਂ ਕਿਹਾ ਯਾਰ ਆਪਾਂ ਵੀ ਸਸਤੇ ਤੋਂ ਸਸਤਾ ਦੇਵਾਂਗੇ ਲੋਕਾਂ ਨੂੰ।
ਵੀ ਕਿੰਨਾ ਕੁ ਖਰਚਾ ਆ ਜਾਂਦਾ ਬਣਾਉਣ ਚ ਹਨਾ?
ਹਾਂ ਅਸੀਂ ਬਾਈ ਜਦੋਂ ਵੇਖਿਆ ਪਾ ਕੇ, ਇਹ ਗੱਲ ਬਈ ਤੁਸੀਂ ਆਪ ਵੀ ਘਰੇ ਅਜਮਾ ਸਕਦੇ ਹੋ, ਕੋਈ ਇਹ ਉਹ ਨਹੀਂ ਹਵਾ 'ਚ ਗੱਲ ਨਹੀਂ ਗੀ, ਲਿਖਤੀ ਪੜਤੀ ਗੱਲ ਹੀ ਹੈ ਇਹ, ਠੀਕ ਹੈ।
ਹੂੰ
ਜਦੋਂ ਬਈ ਮੈਂ ਆਪ ਆਪ ਪਾ ਕੇ ਵੇਖਿਆ ਕਿਤੇ 900 ਕਿਲੋ ਪਵੇ, ਕਿਤੇ 1000 ਰੁਪਏ ਕਿਲੋ, ਕਿਤੇ 1100।
ਬੱਕਰੇ ਦਾ ਅਚਾਰ।
ਹਾਂ, ਘਰੇ ਆਪਦੇ ਵੀ ਵੇਚਣਾ ਨਹੀਂ ਹੈ, ਘਰੇ ਹੀ ਆਪਦਾ ਬਿਨਾਂ ਪੈਕਿੰਗ ਤੋਂ, ਠੀਕ ਹੈ।
ਹੂੰ ਹੂੰ
ਫਿਰ ਮੈਂ ਹਿਸਾਬ ਲਾਇਆ ਯਾਰ ਲੋਕ ਜਿਹੜਾ ਇਦੋਂ ਸਸਤਾ ਵੇਚੀ ਜਾਂਦੇ, ਕੀ ਪਾਈ ਜਾਂਦੇ ਇਹਦੇ ਵਿੱਚ।
ਵੀ ਜੇ ਜਿੰਨਾ ਦਾ ਰੇਟ ਡਾਊਨ ਹੈ ਉਹਨਾਂ ਦੀ ਕੁਆਲਿਟੀ ਵੀ ਡਾਊਨ ਹੈ।
ਹਾਂ ਹਾਂ, ਕੁਆਲਿਟੀ ਚਲੋ ਆਪਾਂ ਮਾੜਾ ਚੰਗਾ ਨਹੀਂ, ਪਰ ਤੁਸੀਂ ਕੀ ਕਰਨਾ ਬਈ ਬੱਕਰਾ ਜਾਉਂਦਾ ਲੈ ਕੇ ਉਹਨੂੰ ਚਟਕਾ ਕਰਾ ਕੇ ਤੁਸੀਂ ਘਰੇ ਬਣਾ ਕੇ ਦੇਖਣਾ।
ਹੂੰ ਹੂੰ
ਹਰੇਕ ਹਲਵਾਈ ਨੂੰ ਅਚਾਰ ਬਣਾਉਣਾ ਆਉਂਦਾ ਹੀ ਹੁੰਦਾ ਤਕਰੀਬਨ, ਮੈਂ ਕਹੀ ਜਾਵਾਂ ਹਨਾ। ਤੇ ਤੁਸੀਂ ਪਾ ਕੇ ਦੇਖੋ, ਸਾਰਾ ਹਿਸਾਬ ਕਿਤਾਬ ਲਾਓ ਜੀ,
ਠੀਕ ਹੈ ਜੀ।
ਤੇ ਤੁਹਾਨੂੰ ਪਤਾ ਲੱਗੂਗਾ ਬਈ ਅੱਖਾਂ ਖੁੱਲ ਜਾਣਗੀਆਂ ਤੁਹਾਡੀਆਂ। ਬਾਹਲੀ ਸਸਤੀ ਚੀਜ਼ ਤੇ ਵੀ ਨਾ ਬਈ ਡਿੱਗਿਆ ਕਰੋ, ਠੀਕ ਹੈ। ਤੇ ਫੇਰ ਅਸੀਂ ਬਈ ਰੇਟ ਰੱਖਿਆ ਇਹਦਾ 1300 ਰੁਪਏ, ਇਹਦੇ ਵਿੱਚ 150-200 ਰੁਪਈਆ ਮੇਰਾ ਮਾਰਜਨ ਹੁੰਦਾ। ਹੁਣ ਕਈ ਭਰਾ ਬਹੁਤ ਪੁੱਛਦੇ ਆ ਗਾਂਹ ਬਈ ਅਸੀਂ ਵੀ ਯਾਰ ਤੇਰਾ ਅਚਾਰ ਸੇਲ ਕਰਨਾ, ਸਾਨੂੰ 50 ਕਿਲੋ ਭੇਜ ਦੇ, 60 ਕਿਲੋ ਭੇਜ ਦੇ।
ਹੂੰ ਹੂੰ
ਆਪਾਂ ਬਈ ਗਾਂਹ ਇੱਕ ਬੰਦੇ ਨੂੰ ਵੀ ਨਹੀਂ ਅਚਾਰ ਵੇਚਣ ਦਿੱਤਾ, ਕੱਲਾ ਆਪਣੇ ਭਲਾਈਆਂ ਨੇ ਮੁਰਗੀ ਫਾਰਮ ਤੇ ਹੁੰਦਾ, ਠੀਕ ਆ। ਉਹਦੇ ਨਾਲ ਇੱਥੋਂ ਹੀ ਹੁੰਦੀ ਆ ਆਪਾਂ ਤੋਂ ਬਹੁਤ, ਕਿਉਂਕਿ ਜੇ ਮੈਂ ਗਾਂਹ ਵਾਲੇ ਨੂੰ ਦੇਊਂਗਾ ਉਹਨੂੰ ਕੋਈ 50-100 ਰੁਪਈਆ ਡੱਬੇ 'ਚ ਦੇਣਾ ਪਊਗਾ ਹਨਾ, ਫੇਰ ਹੀ ਅਗਲਾ ਵੇਚੂਗਾ, ਫਿਰ ਮੇਰੇ ਪੱਲੇ ਨਹੀਂ ਰਹਿਣਾ।
ਵੀ ਡਾਇਰੈਕਟ ਇੱਥੋਂ ਹੀ ਸੇਲ ਹੁੰਦੀ ਆ। ਹੂੰ ਸਹੀ ਹੈ ਜੀ। ਤੇ ਬਾਈ ਜੇ ਕਿਸੇ ਨੇ ਮੰਗਵਾਉਣਾ ਹੋਵੇ ਅਚਾਰ, ਆਪਾਂ ਕਿੱਥੇ ਕਿੱਥੇ ਭੇਜ ਦਿੰਨੇ ਅਚਾਰ?
ਆਪਣੇ ਵੀਰੇ ਬਠਿੰਡਿਓਂ ਜਿੱਥੇ ਬੱਸਾਂ ਜਾਂਦੀਆਂ, ਜਿਵੇਂ ਤੁਹਾਡੇ ਗੰਗਾ ਨਗਰ ਵਾਲੀ ਸਾਈਡ ਆ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਇੱਧਰ ਸਾਰੇ ਆਪਣਾ ਜਾਂਦਾ।
ਹੂੰ
Punjab 'ਚ ਸਾਰੇ ਜ਼ਿਲ੍ਹਿਆਂ 'ਚ ਆਪਾਂ ਭੇਜ ਦਿੰਦੇ ਹਾਂ, ਬੱਸ ਜਾਵੇ ਨਾ ਜਾਵੇ ਆਪਾਂ ਕੋਰੀਅਰ ਵੀ ਕਰਵਾ ਦਿੰਦੇ ਹਾਂ।
ਹੂੰ ਠੀਕ ਹੈ।
ਤੇ ਹਰਿਆਣੇ 'ਚ ਜਿਵੇਂ ਸਰਸਾ ਜ਼ਿਲ੍ਹਾ ਹੋ ਗਿਆ, ਦਿੱਲੀ ਹੋ ਗਿਆ, ਇੱਧਰੋਂ ਜੰਮੂ ਹੋ ਗਿਆ ਜ਼ਿਲ੍ਹਾ, ਠੀਕ ਹੈ, ਹਿਮਾਚਲ ਨਾਲ ਲੱਗਦੇ Punjab ਦੇ, ਉੱਥੇ ਵੀ ਬਈ ਆਪਾਂ ਭੇਜ ਦਿੰਦੇ ਹਾਂ ਅਚਾਰ, ਸਾਰੇ ਕਿਤੇ ਭੇਜਦੇ ਹਾਂ।
ਹੂੰ ਹੂੰ ਤੇ ਬਾਈ ਇਹਦੀ ਮਨਿਆਦ ਕਿੰਨੀ ਕੁ ਹੁੰਦੀ ਹੈ ਵੀ ਕਿੰਨਾ ਚਿਰ ਇਹ ਖਰਾਬ ਨਹੀਂ ਹੁੰਦਾ, ਵੀ ਮੰਨ ਲਓ ਅੱਜ ਮੰਗਾ ਲਿਆ ਕਿਸੇ ਨੇ?
ਹਾਂ, ਮਣਿਆਦ ਬਾਈ ਇਹਦਾ ਕੀ ਹੁੰਦਾ ਸਿਸਟਮ, ਆਪਣੇ ਇੱਕ ਤਾਂ ਰੱਖਣ ਤੇ ਹੈ।
ਹੂੰ
ਹੁਣ ਕਈ ਭਰਾ ਕਹਿ ਦਿੰਦੇ ਯਾਰ ਬਈ ਗਾਰੰਟੀ ਹੈ ਤੁਹਾਡੀ, ਗਾਰੰਟੀ ਇਹ 'ਚ ਬਈ ਜੇ ਅੱਜ ਬਣਾਇਆ ਨਾ, ਇਹ 'ਚ ਮੈਂ ਪਾਣੀ ਵਾਲੇ ਹੱਥ ਦੋ ਚੌਂਕੇ ਜਾਂ ਪਾਣੀ ਵਾਲਾ ਹੱਥ ਲਾ ਦਿੰਦਾ, ਇਹਨੇ ਹਫ਼ਤੇ 10 ਦਿਨਾਂ 'ਚ ਖਰਾਬ ਹੋ ਜਾਣਾ।
ਹੂੰ
ਅਸੀਂ ਗਾਰੰਟੀ ਦੇ ਕੇ ਕੀ ਕਰਾਂਗੇ, ਫੂਡ ਪ੍ਰੋਡਕਟ ਹੈ ਇਹ, ਠੀਕ ਹੈ।
ਠੀਕ ਹੈ,
ਪਰ ਜੇ ਤੁਸੀਂ ਇਹਨੂੰ ਪੂਰੀ ਸਾਂਭ ਸੰਭਾਲਣਾ, ਸਹੀ ਟੈਂਪਰੇਚਰ 'ਚ ਵਧੀਆ ਰੱਖੋਗੇ, ਠੀਕ ਹੈ, ਕਮਰੇ 'ਚ ਰੱਖੋਗੇ ਜਾਂ ਫਰਿੱਜ 'ਚ ਰੱਖੋਗੇ, ਠੀਕ ਹੈ, ਤੇ ਇਹ ਬਈ ਮਹੀਨਾ ਸਵਾ ਮਹੀਨਾ ਖਰਾਬ ਨਹੀਂ ਹੁੰਦਾ।
ਵੀ ਬਚਾਅ ਰੱਖਣਾ ਪਊਗਾ। ਹੂੰ ਜੇ ਫਰਿੱਜ 'ਚ ਰੱਖਾਂਗੇ।
ਹਾਂ, ਹੁਣ ਕਈ ਕਹਿੰਦੇ 3 ਮਹੀਨੇ ਸਾਡਾ ਜੀ, 6 ਮਹੀਨੇ, ਸਾਲ ਨਹੀਂ ਖਰਾਬ ਹੁੰਦਾ, ਉਹ ਬਈ ਕੈਮੀਕਲ ਪਾਉਂਦੇ ਆ। ਉਹ ਸਾਰੇ ਭਰਾਵਾਂ ਨੂੰ ਜਿਹੜੇ ਹਲਵਾਈ ਹੈ ਜਾਂ ਕੋਈ ਇਹਦੀ ਜਾਣਕਾਰੀ ਰੱਖਦੇ, ਉਹਨਾਂ ਨੂੰ ਪਤਾ ਵੀ ਕੀ ਕੁਛ ਪੈਂਦਾ।
ਹੂੰ ਹੂੰ
ਉਹ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ, ਤਾਜ਼ਾ ਹੀ ਖਾਣਾ ਚਾਹੀਦਾ ਅਚਾਰ ਜਿਹੜਾ ਬਣਿਆ। ਤੇ ਬਾਕੀ ਆਹ ਡੱਬਾ ਕਿਲੋ ਦਾ ਹੁੰਦਾ, ਵਧੀਆ ਫੂਡ ਗ੍ਰੇਡ ਡੱਬਾ ਆਪਣਾ, ਐ ਨਹੀਂ ਦੂਜੀ ਪਲਾਸਟਿਕ, ਇਹਨੂੰ ਧੁੱਪ ਵੀ ਲੱਗ ਗਈ ਜਾਂ ਕੁਛ ਵੀ, ਇਹਦੇ ਵਿੱਚ ਰਿਐਕਸ਼ਨ ਨਹੀਂ ਕਰਦੀ ਪਲਾਸਟਿਕ।
ਠੀਕ ਹੈ। ਹਾਂਜੀ
ਇਹ ਫੂਡ ਗ੍ਰੇਡ ਆ ਸਾਰਾ ਆਪਣਾ ਡੱਬਾ।
ਠੀਕ ਹੈ ਜੀ।
ਇਹਦੀ ਪੂਰੀ ਪੈਕਿੰਗ ਕੀਤੀ ਹੁੰਦੀ ਆ, ਆਪਣਾ ਲੇਬਲ ਲੱਗਿਆ ਹੁੰਦਾ ਤੇ ਉੱਤੇ ਪੂਰੀ ਸੀਲ ਲੱਗੀ ਹੁੰਦੀ ਹੈ ਇਹਦੇ। ਆ ਦੇਖੋ ਜੀ, ਆਪਣਾ ਜੱਟ ਸੌਦਾ ਨਹੀਂ ਹੈ ਜੀ, ਆ ਦੇਖੋ, ਐ ਨਹੀਂ ਕੋਈ ਜਿਵੇਂ ਅਸੀਂ ਬੱਸ ਤੇ ਭੇਜਤਾ, ਕੋਈ ਰਾਹ 'ਚ ਉਹਨੂੰ ਪਾੜ ਕੇ ਵਿੱਚੋਂ ਕੱਢ ਲੂ, ਕੋਈ ਇਹਦੀ ਆਦਤ ਹੁੰਦੀ ਹੈ ਕਿਸੇ ਦੀ, ਜਾਂ ਆਪਾਂ ਕਿਸੇ ਦੇ ਹੱਥ ਤੁਹਾਡੇ ਹੱਥ ਭੇਜਤਾ, ਤੁਹਾਡਾ ਰਾਹ 'ਚ ਜੀ ਕਰਿਆ, ਅਗਲੇ ਨੂੰ ਹੁੰਦਾ ਪੁੱਛਦੇ ਯਾਰ ਵੀ ਰਾਹ 'ਚ ਤਾਂ ਨਹੀਂ ਕੋਈ ਇਹਦੇ ਨਾਲ ਛੇੜਖਾਨੀ।
ਲਓ ਜੀ, ਸੀਲ ਵੀ ਉੱਤੇ ਲੱਗੀ ਹੋਈ ਹੈ। ਹੂੰ ਹੂੰ
ਆ ਪੂਰੀ ਸੀਲ ਕਰਕੇ ਬਈ ਇਹਨੂੰ ਉੱਤੋਂ ਵੀ ਕਵਰ ਕਰਦੇ ਆ ਇਹਨੂੰ ਅਸੀਂ, ਫੇਰ ਜਾ ਕੇ ਇਹਨੂੰ ਐ ਭੇਜਦੇ ਆ।
ਠੀਕ ਹੈ ਜੀ।
ਤੇ ਬਾਈ ਇਹਨੂੰ ਖਾਣ ਦੇ ਫਾਇਦੇ ਕੀ ਹੁੰਦੇ ਆ?
ਖਾਣ ਦਾ ਫਾਇਦਾ ਵੀ ਬਹੁਤ ਹੈ।
ਹੂੰ।
ਠੀਕ ਹੈ, ਜਿਹੜੇ ਨਾਨ ਵੈਜ ਖਾਂਦੇ ਆ, ਚਲੋ ਵੈਜ ਤਾਂ ਆਪਾਂ ਕਹਿੰਦੇ ਨਹੀਂ ਹਨਾ, ਅਗਲੇ ਦੀ ਹੁੰਦਾ ਧਾਰਮਿਕ ਵੀ ਹੁੰਦਾ ਜਾਂ ਆਪਦਾ ਮਨ ਹੁੰਦਾ ਹਨਾ।
ਹੂੰ। ਹੂੰ।
ਇਹਦਾ ਖਾਣ ਦਾ ਜਿਵੇਂ ਕਿਸੇ ਭਰਾ ਦੇ ਸੱਟ ਵੱਜੀ ਹੈ, ਐਕਸੀਡੈਂਟ ਹੁਣ ਬਹੁਤ ਹੁੰਦੇ ਆ, ਠੀਕ ਹੈ, ਖਾਸ ਕਰਕੇ ਜਦੋਂ ਸਿਆਲਾਂ ਦੇ ਦਿਨ ਆਉਂਦੇ, ਠੰਡ ਦੇ ਦਿਨ ਆਉਂਦੇ, ਉਦੋਂ ਸਰੀਰ ਸਾਰਾ ਦੁਖਦਾ ਬਈ।
ਹੂੰ। ਹੂੰ। ਹੂੰ।
ਠੀਕ ਆ, ਉਦੋਂ ਡਾਕਟਰ ਵੀ ਆਮ ਹੀ ਕਹਿੰਦੇ ਤੁਸੀਂ ਖਰੌੜਿਆਂ ਦਾ ਸੂਪ ਪੀਣਾ, ਬੱਕਰੇ ਦੇ ਖਰੌੜਿਆਂ 'ਚ ਬਹੁਤ ਜਾਨ ਹੁੰਦੀ ਹੈ ਨਾ।
ਹੂੰ। ਹੂੰ।
ਤੇ ਜਾਂ ਮੀਟ ਖਾਣਾ, ਮੀਟ ਹੁਣ ਬਈ ਡੇਲੀ ਆਪਾਂ ਤੋਂ ਨਹੀਂ ਲਿਆਂਦਾ ਜਾਣਾ।
ਹਾਂਜੀ।
ਠੀਕ ਹੈ, ਡੇਲੀ ਲਿਆ ਕੇ ਬਣਾਉਣਾ ਬਹੁਤ ਔਖਾ। ਇਹਦਾ ਇਹੀ ਫਾਇਦਾ, ਤੁਸੀਂ ਇਹਨੂੰ ਡੱਬਾ ਲੈ ਜਾਓ, ਥੋੜ੍ਹਾ ਜਿਹਾ ਪਾਣੀ ਗਰਮ ਕਰੋ, ਉਹਦੇ ਵਿੱਚ 2-4 ਪੀਸ ਪਾਓ ਜਿੰਨੇ ਤੁਸੀਂ ਉੱਥੋਂ ਖਾਧੇ ਜਾਂਦੇ ਆ, ਉਹਨੂੰ ਪੂਰਾ ਗਰਮ ਕਰੋ ਉਹਨੂੰ 5-10 ਮਿੰਟਾਂ 'ਚ, ਇੱਕ ਤਾਂ ਤੁਹਾਡੇ ਟਾਈਮ ਦੀ ਬਚਤ ਹੈ, ਬਾਕੀ ਤੁਸੀਂ ਡੱਬਾ ਉਵੇਂ ਰੱਖ ਦਿਓ, ਤੁਹਾਨੂੰ ਡੇਲੀ, ਹਾਂ ਡੇਲੀ ਤੁਹਾਨੂੰ ਜਾਣ ਦੀ ਲੋੜ ਨਹੀਂ।
ਹੂੰ। ਹੂੰ। ਵੀ ਬਣਿਆ ਬਣਾਇਆ ਮੀਟ ਤਿਆਰ ਹੋ ਜਾਂਦਾ ਘਰੇ 5-10 ਮਿੰਟਾਂ 'ਚ।
ਬਾਕੀ ਇਹਦੇ ਵਿੱਚ ਮਸਾਲੇ ਬਹੁਤ ਅਸੀਂ ਚੰਗੇ ਚੰਗੇ ਪਾਏ ਆ, ਸਰੀਰ ਨੂੰ ਤੁਹਾਡੇ ਅੰਦਰਲੀ ਸੱਟ ਆ ਕੋਈ, ਜਾਂ ਢੂਈ ਦੁਖਦੀ ਹੈ, ਜਾਂ ਗੋਡੇ ਜੋੜ ਜੜ ਕੁਛ ਵੀ ਦੁਖਦਾ, ਇਹ ਤੁਹਾਨੂੰ ਆਰਾਮ, ਜਿਵੇਂ ਮਗਾਂ ਹੋ ਗਈਆਂ, ਹੈਂਗ ਹੋ ਗਈ, ਇਹ ਜਿਹੀਆਂ ਮਹਿੰਗੀਆਂ ਚੀਜ਼ਾਂ ਵੀ ਅਸੀਂ ਪਾਉਣੇ ਆ ਵਿੱਚ ਬਈ ਇਹਦੇ।
ਹੂੰ। ਹੂੰ। ਠੀਕ ਹੈ ਜੀ।
ਦਾਲਚੀਨੀ ਹੋ ਗਈ, ਸੌਂਫ ਹੋ ਗਈ, ਜਵੈਣ ਹੋ ਗਈ, ਵੱਡੀ ਇਲਾਇਚੀ ਹੋ ਗਈ, ਛੋਟੀ ਇਲਾਇਚੀ, ਬਹੁਤ ਆ ਉੱਤੇ ਲਿਖਿਆ ਵੀ ਆ ਸਮਾਨ ਆਪਣਾ, ਕਾਲੀ ਮਿਰਚ ਹੋ ਗਈ।
ਹੂੰ।
ਠੀਕ ਹੈ, ਸਾਰਾ ਵਧੀਆ ਚੰਗੀ ਚੀਜ਼ ਹੀ ਪਾਉਣੇ ਆ, ਤੇ ਸਰੋਂ ਦੇ ਤੇਲ 'ਚ ਤਿਆਰ ਹੁੰਦਾ।
ਠੀਕ ਹੈ ਜੀ।
ਹਾਂ, ਕੋਹਲੂ ਦਾ ਤੇਲ ਹੁੰਦਾ, ਪੂਰੇ ਸਾਫ ਸਫਾਈ ਭਾਂਡੇ ਹੁੰਦੇ ਆ, ਪੂਰਾ ਇੱਥੇ ਆ ਕੇ ਵੇਖ ਵੀ ਸਕਦਾ ਜਿੱਦਣ ਬਣਦਾ, ਸਾਡਾ ਗੇਟ ਖੁੱਲ੍ਹਾ ਹੀ ਹੁੰਦਾ। ਸਾਡਾ ਉਹ ਕੰਮ ਨਹੀਂ ਗਾਂਹ ਦੀ ਗਾਂਹ ਡੂੰਘਾ ਕਮਰਾ ਹੋਊਗਾ ਤੇ ਚੋਰੀਓਂ ਬਣਾਵਾਂਗੇ ਅਸੀਂ। ਸਾਡੇ ਇੱਥੇ ਉੱਤੇ ਆ ਕੇ ਬੈਠੇ ਰਹਿੰਦੇ ਆ ਲੋਕ, ਇੱਥੇ ਕੋਈ ਚੱਕਰ ਨਹੀਂ
ਵੀ ਲਾਈਵ ਵੀ ਆਪਾਂ ਬਣਾ ਦਿੰਨੇ ਅਚਾਰ, ਭਾਵੇਂ ਕੋਈ ਬੰਦਾ ਆ ਕੇ ਬਣਵਾ ਕੇ ਲੈ ਜੇ।
ਬਾਈ, ਕੋਈ ਮਰਜ਼ੀ ਬਣਾਈ, ਚੈਨਲ ਵਾਲਾ ਉੱਤੇ ਲਾਈਵ ਖੜਾ ਰਵੇ, ਸਾਨੂੰ ਕੋਈ ਦਿੱਕਤ ਹੀ ਨਹੀਂ ਬਈ ਸਾਡੇ ਕੋਈ ਰੈਸਪੀ ਲੈ ਲੂਗਾ ਜਾਂ ਕੋਈ ਐਂ ਹੋ ਜਾਊਗਾ ਹਨਾ।
ਠੀਕ ਹੈ ਜੀ।
ਤੇ ਵਧੀਆ ਬਈ ਸਾਰਿਆਂ ਦੇ ਸਾਹਮਣੇ ਬਣਾਉਣੇ ਆ, ਤੇ ਵਧੀਆ ਇਹਨੂੰ ਖਾਓ। ਤੇ ਜਿਵੇਂ ਮੰਨ ਲਾ ਸਿਆਲ 'ਚ 2-4, ਹੁਣ ਜਿਵੇਂ ਜਿੰਮ ਲਾਉਂਦੇ ਆ ਮੁੰਡੇ, ਕਿੰਨੇ ਤਗੜੇ ਸਪਲੀਮੈਂਟ ਮਹਿੰਗੇ ਮਹਿੰਗੇ ਖਾਈ ਜਾਂਦੇ ਆ, ਡੱਬੇ ਜੇ ਪ੍ਰੋਡਕਟ, ਆਪਾਂ ਨੂੰ ਉਹਨਾਂ ਦੀ ਜਾਣਕਾਰੀ ਨਹੀਂ, ਆਪਾਂ ਉਹਨਾਂ ਨੂੰ ਵੀ ਮਾੜਾ ਕਹਿੰਦੇ ਡੱਬਿਆਂ ਨੂੰ, ਚਲੋ ਕੋਈ ਚੀਜ਼ ਹੋਣੀ ਆ ਫੇਰ ਹੀ ਖਾਂਦੇ ਆ, ਪਰ ਉਹਨਾਂ ਦੀ ਥਾਂ ਤੇ ਬਈ 2 ਮਹੀਨੇ 3 ਸਿਆਲ ਦੇ ਆਹ ਚੀਜ਼ ਖਾਓ ਜੇ, ਭਾਵੇਂ ਘਰੇ ਬਣਾ ਕੇ ਖਾ ਲਓ, ਭਾਵੇਂ ਦੀ ਆਪਾਂ ਤੋਂ ਮੰਗਵਾ ਲਓ ਜੀ।
ਹੂੰ। ਹਾਂਜੀ। ਹੂੰ।
ਤੇ ਜਿੰਮ ਦੀਆਂ ਨਾ ਤੁਸੀਂ ਤਾਰਾਂ ਤੋੜਤੀਆਂ ਤਾਂ ਕਹਿ ਦਿਓ ਜੀ।
ਠੀਕ ਹੈ ਜੀ।
ਜਿਹੜੇ ਬੰਦੇ ਕਬੱਡੀ ਖੇਡਦੇ ਪਲੇਅਰ ਆ, ਉਹ ਵੀ ਜ਼ਰੂਰ ਇਹਨੂੰ ਬਈ ਉਹ ਚੈੱਕ ਕਰਕੇ ਦੇਖਣ।
ਠੀਕ ਹੈ ਜੀ।
ਹਾਂ, ਬਹੁਤ ਮੰਨ ਲਾ ਜਾਨ ਵਾਲੀ ਇਹ ਦੇਸੀ ਚੀਜ਼ ਹੈ ਇਹ ਬਈ, ਪੁਰਾਣੀਆਂ ਖੁਰਾਕਾਂ ਇਹ। ਪਹਿਲਾਂ ਲੋਕ ਦੇਸੀ ਘਿਓ ਖਾਂਦੇ ਸੀਗੇ ਜਿਹੜੇ ਵੈਜ ਸੀ, ਨਾਨ ਵੈਜ ਹੁੰਦੇ ਸੀਗੇ ਉਹ ਬੱਕਰੇ ਜਾਂ ਸ਼ਿਕਾਰ ਕਰ ਕਰਕੇ ਚੰਗੀਆਂ ਚੰਗੀਆਂ ਚੀਜ਼ਾਂ ਦਾ ਅਚਾਰ ਵੀ ਖਾਂਦੇ ਸੀ, ਤਾਜ਼ਾ ਵੀ ਖਾਂਦੇ ਸੀ।
ਤੇ ਲਓ ਜੀ, ਇਹ ਅਚਾਰ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਦੱਸਿਆ ਸੀ। ਜੇ ਕਿਸੇ ਵੀਰ ਭਰਾ ਨੇ ਅਚਾਰ ਮੰਗਵਾਉਣਾ ਹੋਵੇ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜਾਣਾ। ਬਾਕੀ ਆਪਾਂ ਬਾਈ ਹੋਰਾਂ ਦਾ ਐਡਰੈਸ ਵੀ ਤੁਹਾਨੂੰ ਦੱਸਤਾ। ਪਿੰਡ ਹੈ ਜੀ ਕੋਠੇ ਕੋਰ ਸਿੰਘ ਵਾਲਾ, ਬਾਈ ਬਠਿੰਡੇ ਦੇ ਕੋਲੇ ਰਹਿ ਜਾਂਦਾ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਜੀ, ਬਠਿੰਡਾ ਮੁਕਤਸਰ ਰੋਡ, ਪਿੰਡ ਭਲਾਈਆਣਾ ਸਾਰੇ ਹੀ ਜਾਣਦੇ ਜੀ।
ਠੀਕ ਹੈ ਜੀ। ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।